ਸੋ ਅੱਜ ਆਪਾਂ ਉੱਠਿਆਂਗੇ ਜੀ ਪਦੁਮ, ਤੀਜਾ ਦਿਨ ਆਪਣੇ ਸਫ਼ਰ ਦਾ। ਚਾਹ ਆ ਗਈ ਆ ਤੇ ਬੀਬੀ ਪੰਜੀਰੀ ਕੌਰ ਦੇ ਵਿੱਚ ਇਸ ਤਰੀਕੇ ਦੀ ਗੱਲਬਾਤ ਜਿਹੜੀ ਬਣ ਚੁੱਕੀ ਆ।
ਲੱਗ ਜਾਵਾ
ਤੇ ਕੱਲ੍ਹ ਰਾਣੇ ਵੀਰ ਜੀ ਕਰਕੇ ਥੋੜ੍ਹਾ ਜਿਹਾ ਖੱਜਲ ਹੋਏ, ਤੇ ਹੁਣ ਸਾਨੂੰ ਸਾਰੀ ਚੀਜ਼ਾਂ ਲਗਭਗ ਆਸੇ-ਪਾਸੇ ਦੀਆਂ ਟੀਚਰਾਂ ਹੀ ਕਰ ਰਹੀਆਂ ਨੇ।
ਉਹਨੂੰ ਆਫ ਰੋਡਿੰਗ ਵਾਲੇ ਪਹਾੜ ਹੀ ਦਿਖਦੇ ਨੇ ਸਾਰੇ।
ਹਾਂ, ਆਫ ਰੋਡਿੰਗ ਵਾਲੇ ਪਹਾੜ ਹੀ ਸਾਨੂੰ ਇਹਨਾਂ ਵਿੱਚ ਦਿਖ ਰਹੇ ਨੇ।
ਹਾਂ
ਹਾਂਜੀ ਸਰ, ਕਿਵੇਂ ਰਿਹਾ ਸਫ਼ਰ ਵੀਰੇ ਸੰਦੀਪ ਕੱਲ੍ਹ?
ਬਾਈ, ਮੈਂ ਬਾਹਰ ਗਿਆ ਸੀਗਾ, ਉੱਥੇ ਉਹ ਬੰਦਾ ਕਹਿੰਦਾ ਵੀ ਕਿਆਰੀ 'ਚ ਨਾ ਪੈਰ ਰੱਖਿਓ, ਮੈਂ ਇੱਥੇ ਬੀਜੀ ਹੋਈ ਆ ਪਨੀਰੀ। ਉਹਨੇ ਪਾਲਕ ਪੂਲਕ ਪਤਾ ਨਹੀਂ ਕੀ ਕੁਛ ਬੀਜਿਆ।
ਅੱਛਾ
ਤੇ ਕੱਲ੍ਹ ਦਾ ਸਫ਼ਰ ਵਧੀਆ ਸੀ, ਸ਼ਾਨਦਾਰ ਸੀ, ਖੱਜਲ ਖੁਆਰੀਆਂ ਭਰਿਆ ਸਫ਼ਰ।
ਅੱਛਾ, ਹਾਂ,
ਤੇ ਮੈਂ ਇੱਕ ਹਿਸਾਬ ਲਾਇਆ ਵੀ ਆਨੰਦ ਤਾਂ ਥੋੜ੍ਹੇ ਚਿਰ ਦਾ ਹੁੰਦਾ, ਖੁਆਰੀਆਂ ਜਿਹੜੀਆਂ ਉਮਰ ਭਰ ਯਾਦ ਰਹਿੰਦੀਆਂ, ਤੇ ਯਾਦ ਰਹੂਗੀ ਕੱਲ੍ਹ ਵਾਲੀ ਖੁਆਰੀ।
ਬਸ ਦਸ ਦਸ ਕਿਲੋ ਮਿੱਟੀ ਖਾ ਕੇ, ਉਹ ਵੀ ਬੇਗਾਨੇ ਇਲਾਕੇ ਦੀ।
ਹਾਂ ਹਾਂ, ਪਰ ਇੱਕ ਗੱਲ ਹੈ ਕਿ ਮਿੱਟੀ ਹੈ ਸਾਫ਼ ਸੀ, ਜੇ ਕਿਤੇ ਬਲਾਸਪੁਰ ਵਾਲੀ ਹੁੰਦੀ ਉਹਨੇ ਮੂੰਹ ਸਿਰ ਵੱਢ ਦੇਣਾ ਸੀ ਆਪਣਾ, ਸੀਮੈਂਟ ਵਾਲੀ।
ਹਾਂ, ਇਹ ਤਾਂ ਗੱਲ ਹੈ।
ਥੋੜ੍ਹਾ ਫਰਕ ਤਾਂ ਸੀ।
ਹਾਂ, ਚਲੋ ਅੱਜ ਗਾਹਾਂ ਜਾ ਕੇ ਦੇਖਦੇ ਹਾਂ। ਪਹਿਲਾਂ ਤਾਂ ਰਾਣੇ ਵੀਰ ਜੀ ਨੂੰ ਸੁਖੀ ਸਲਾਂਦੀ ਉਹਨਾਂ ਦਾ ਕਰਕੇ ਲੋਡ ਮੋਟਰਸਾਈਕਲ ਭੇਜੀਏ, ਫਿਰ ਨਿਕਲਦਾ ਗਾਹਾਂ ਵਾਲੇ ਸਫ਼ਰਾਂ 'ਤੇ। ਅਤੇ ਅੱਜ ਪਲਾਨ ਤਾਂ ਇਹੀ ਹੈਗਾ ਵੀ ਲੇਹ ਬੰਨੀ ਨੂੰ ਲੰਘ ਜਾਈਏ, ਅਤੇ ਬਾਕੀ ਜਿਵੇਂ ਕੁਦਰਤ ਦੀ ਇੱਛਾ ਉਵੇਂ ਦੇਖਾਂਗੇ। ਅਤੇ ਅੱਜ ਬਾਹਲੀ ਭੱਜ ਨੱਠ ਨਹੀਂ ਕਰਦੇ, ਜੇ ਰਾਹ 'ਚ ਲੱਗਿਆ ਵੀ ਸਰੀਰ ਥੋੜ੍ਹਾ ਜਿਹਾ ਜਵਾਬ ਦਿੰਦਾ ਗਾ ਤਾਂ ਉੱਥੇ ਰੁਕ ਜਾਂਗੇ। ਜ਼ਰੂਰੀ ਨਹੀਂ ਬਜੇ ਲੇਹ ਪਹੁੰਚ ਹੀ ਜਾਈਏ, ਪਰ ਕੋਸ਼ਿਸ਼ ਰਹੂਗੀ। ਪਰ ਅੱਜ ਖਿੱਚ ਕੇ ਵਾਲਾ ਕੰਮ ਨਹੀਂ ਕਰਦੇ, ਅੱਜ ਰਿਲੈਕਸਡ ਥੋੜ੍ਹੇ ਜਿਹੇ ਕੀ ਜਾਵਾਂਗੇ। ਕੱਲ੍ਹ ਬਹੁਤ ਹੀ ਮੈਂਟਲੀ ਅਤੇ ਫਿਜ਼ੀਕਲੀ ਫਟੀਗਿੰਗ ਹੋ ਗਿਆ ਸਿਸਟਮ।
ਆਨੰਦ ਲੈਂਦੇ ਜਾਵਾਂਗੇ ਵੀਰੇ ਅੱਜ,
ਹਾਂ, ਅੱਜ ਆਪਾਂ ਆਨੰਦ ਲੈਂਦੇ ਜਾਣਾ ਪੂਰੇ ਚੈੱਕ।
ਮਾਣਦੇ ਹੋਏ ਸਫ਼ਰਾਂ ਨੂੰ।
ਸੋ ਬਾਈਕ ਵਾਸ਼ ਵਾਲਿਆਂ ਤੇ ਆ ਚੁੱਕੇ ਆ। ਸੋ ਇਹ ਆ ਸਾਡਾ ਗਵਾਚਿਆ ਹੋਇਆ ਵੀਰ Rana।
From Haryana, not from not from Haryana.
ਆ ਤੇ ਵੀਰ ਨੂੰ ਅੱਜ ਸਮੇਤ ਬਾਈਕ ਪੈਕ ਕਰਾ ਕੇ ਪਾਰਸਲ ਕਰ ਰਹੇ ਆ ਪੰਜਾਬ ਨੂੰ। ਤੇ ਬਸ ਕੱਲ੍ਹ ਸਾਨੂੰ ਇਹ ਲੱਭਿਆ ਨਹੀਂ ਥਾ ਆਇਆ, ਬਾਕੀ ਤਾਂ ਗੱਲ ਠੀਕ ਰਹੀ।
ਕੱਲ੍ਹ ਤੇ ਇੰਨੀ ਸ਼ਿੱਦਤ ਨਾਲ ਲੱਭ ਰੱਬ ਲੱਭਦੇ ਉਹ ਲੱਭ ਜਾਣਾ ਸੀ।
ਆ ਸਹੀ ਗੱਲ ਆ। ਸੋ ਇੱਥੇ ਆ ਚੁੱਕੇ ਆ ਕਿ ਬਾਈਕ ਵਾਸ਼ ਕਰਾਉਣੇ ਆ। ਕੱਲ੍ਹ ਵਾਹਵਾ ਹੀ ਆਫ ਰੋਡਿੰਗ ਹੋਣ ਕਰਕੇ ਨਾ ਲੱਭੜ ਵਾਹਵਾ ਗਈਆਂ ਸੀਗੀਆਂ।
ਅਸੀਂ ਕੀਤਾ ਅੱਸੀ ਕਿਲੋਮੀਟਰ, ਅਸੀਂ ਕੀਤਾ ਇੱਕ ਸੌ ਸੱਠ ਕਿਲੋਮੀਟਰ ਫਿਰ ਘੁੰਮ ਕੇ ਆਏ ਰਾਹ ਨੂੰ।
ਤੇ ਇਹ ਤੋਂ ਬਾਅਦ ਨਿਕਲਦੇ ਆ ਬਸ। ਤੇ ਝਾਕਾ ਵਾਕਾ ਦੇਖੋ, ਬਹੁਤ ਸੋਹਣਾ ਮਾਹੌਲ ਆ ਇੱਥੇ। ਪਾਦੁਮ ਸ਼ਹਿਰ ਦੇ ਵਿੱਚ ਆਪਾਂ ਖੜ੍ਹੇ ਆ ਤੇ ਇੱਥੋਂ ਤਿੰਨ ਰਸਤੇ ਲੇਹ ਨੂੰ ਨਿਕਲਦੇ ਨੇ। ਕਾਰਗਿਲ ਵਾਲਾ ਦੋ ਰਸਤੇ ਨੇ, ਉਹਨਾਂ ਦੇ ਨਾਮ ਥੋੜ੍ਹੇ ਜਿਹੇ ਅਜੀਬ ਨੇ, ਮੈਨੂੰ ਕਲੈਰਿਟੀ ਘੱਟ ਆ। ਤੇ ਉਹ ਦੋਨਾਂ ਰਸਤੇ ਨੇ ਜਿਹੜੇ ਉਹਨਾਂ ਬਾਰੇ ਸੁਣੀਦਾ ਵੀ ਆਫ ਰੋਡਿੰਗ ਹੈਗੀ ਆ, ਕਾਰਗਿਲ ਵਾਲੇ 'ਚ ਘੱਟ ਆ ਗਈ। ਕੁਛ ਕੁ ਪੈਚ ਹੀ ਨੇ। ਅੱਜ ਸਵੇਰੇ ਸਾਨੂੰ ਬਾਈ ਮਿਲੇ ਸੀਗੇ ਜਿੱਥੇ ਅਸੀਂ ਰੁਕੇ ਸੀ, ਉਹ ਆਏ ਨੇ, ਉਹ ਜੰਮੂ ਤੋਂ ਆਏ ਨੇ। ਉਹ ਕਹਿੰਦੇ ਵੀ ਠੀਕ ਆ ਮਾਹੌਲ ਉੱਧਰ ਨੂੰ, ਉੱਧਰ ਹੀ ਜਾਓ ਤਾਂ ਵਧੀਆ। ਸੋ ਹੁਣ ਉਹਨਾਂ ਦੀ ਮੰਨ ਕੇ ਉੱਧਰ ਹੀ ਜਾਵਾਂਗੇ। ਅੱਜ ਥੋੜ੍ਹਾ ਜਿਹਾ ਰਿਲੈਕਸ ਜਾਵਾਂਗੇ, ਜਿੱਥੇ ਤੱਕ ਲੱਗਿਆ ਸਰੀਰ ਸਾਥ ਦਿੰਦਾ ਉੱਥੇ ਤੱਕ ਗੱਲਬਾਤ ਠੀਕ ਕਰਾਂਗੇ ਅਤੇ ਫਿਰ ਰੁਕ ਜਾਵਾਂਗੇ। ਹੁਣ ਤੁਹਾਨੂੰ ਮਿਲਾਂਗੇ ਸਿੱਧਾ ਰੋਡ 'ਤੇ ਜੀ। ਕਹਿੰਦੇ ਵੀ ਸਾਡੀ ਜੁੱਤੀ 'ਚ ਰੋਹਬ ਨੇ ਭਾਰੇ, ਫੜ ਟਿੰਬਰ ਲੈਣ ਦੀ ਮਾਰੇ, ਗੱਲਾਂ ਇਹ ਨਾ ਮੈਟਰ ਕਰਨ ਮੁਟਿਆਰੇ।
ਇਹ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ ਯਾਰ।
ਬਾਈ ਦੇ ਟਿੰਬਰਲੈਂਡ ਦੇ ਸ਼ੂ। ਸੋ ਬਹੁਤ ਖੂਬਸੂਰਤ ਮਾਹੌਲ ਇੱਥੇ ਪੂਰਾ, ਚਾਰੇ ਪਾਸੇ ਪਹਾੜਾਂ ਨਾਲ ਘਿਰਿਆ ਹੋਇਆ ਥਾਂ ਇਹ, ਤੇ ਵਿਚਾਲੇ ਜਿਵੇਂ ਪੱਧਰ ਥਾਂ ਤੇ ਝੀਲ, ਤੇ ਉੱਥੇ ਫਿਰਦੇ ਨੇ ਯਾਕ ਹੋਣੀ।
ਪਿੱਛੇ ਬਰਫ਼ ਲੱਦੇ ਪਹਾੜ ਤੇ ਨੀਲਾ ਪਾਣੀ।
ਇੱਥੇ
ਇੱਥੇ ਨਹੀਂ ਬਣੀ ਗੱਲ
ਥੋੜ੍ਹਾ ਜਿਹਾ ਨੇੜੇ ਚੱਲਦੇ ਆ, ਦੇਖਦੇ ਹਾਂ ਕਿੱਥੇ ਕਿੱਥੇ ਤੱਕ ਜਾਈਦਾ। ਤਾਂ ਮੈਨੂੰ ਲੱਗਦਾ ਪੁਲ ਜਿਹਾ ਚੜ੍ਹ ਹੀ ਜਾਊਂਗਾ। ਲਓ ਜੀ, ਆ ਗਿਆ ਕਾਰਗਿਲ ਰੋਡ ਤੇ। ਰੋਡ ਵਧੀਆ, ਤੇ ਹੁਣ ਕਰਨ ਲੱਗੇ ਆਂਗੇ ਕਾਈਂਡ ਆਫ ਬ੍ਰੰਚ। ਇੱਥੇ ਰੁਕੇ ਆ, ਪਿੱਛੇ ਕੋਈ ਪਿੰਡ ਆਇਆ ਸੀਗਾ ਪੀ ਐਚ ਈ ਵਾਈ, ਉਹਦੀ ਪ੍ਰੋਨੰਸੀਏਸ਼ਨ ਕੀ ਹੈਗੀ ਉਹਦੀ ਕਲੈਰਿਟੀ ਹੈ ਨਹੀਂ ਆਪਾਂ ਨੂੰ। ਠੀਕ ਆ, ਉੱਥੇ ਹੁਣ ਇੱਥੇ ਬ੍ਰੰਚ ਕਰਦੇ ਆ, ਦੂਆ ਦੱਬਾਂਗੇ ਬਸ। ਕਾਰਗਿਲ ਹੈਗਾ ਇੱਥੇ ਇੱਕ ਸੌ ਸੱਠ ਕਿਲੋਮੀਟਰ ਵਾਂਗੂ, ਸੋ ਮੋਟਰਸਾਈਕਲ ਦੱਬਣੇ ਪੈਣਗੇ। ਤੇ ਹੁਣ ਡੇਢ ਪੌਣੇ ਦੋ ਦਾ ਟਾਈਮ ਆਲਰੇਡੀ ਹੋ ਚੁੱਕਿਆ, ਤੇ ਖਿੱਚਦੇ ਆ ਬਸ ਦੋ ਬਾਅਦ ਮੋਟਰਸਾਈਕਲਾਂ ਨੂੰ। ਮਾਹੌਲ ਵਧੀਆ, ਹਵਾ ਵਾਹਵਾ ਆ ਗਈ। ਮੋਟਰਸਾਈਕਲ ਵੀ ਕਈ ਵਾਰੀ ਰੁਕਦੇ ਜੇ ਨੇ ਵਿਚਾਰੇ, ਜਿਵੇਂ ਸਾਹ ਜਿਹਾ ਔਖਾ ਆਉਂਦਾ ਹੁੰਦਾ। ਵਾਹਵਾ ਰੇਸ ਰੂਸ ਦੱਬੀ ਦੀ ਆ, ਪਰ ਫਿਰ ਵੀ ਕੁਦਰਤ ਮੂਹਰੇ ਕੋਈ ਵਾਹ ਨਹੀਂ ਚੱਲਦੀ ਇਹਨਾਂ ਦੀ। ਸੋ ਹੁਣ ਇੱਥੇ ਮੈਗੀਆਂ ਮੂਗੀਆਂ ਅੰਡੇ ਵਗੈਰਾ ਖਾਂਦੇ ਆ, ਫਿਰ ਹੋ ਕੇ ਫਿੱਟ ਇੱਥੋਂ ਚੱਲਦੇ ਆ ਗਾਹਾਂ ਨੂੰ। ਪਹਾੜਾਂ ਵਾਲੀ ਮੈਗੀ ਕਾਰਗਿਲ ਦੇ ਨੇੜੇ ਤੇੜੇ, ਕਾਰ ਨੇੜੇ ਤੇੜੇ ਤਾਂ ਨਹੀਂ ਖੈਰ ਹੈਗੇ ਨਾ, ਕਾਰਗਿਲ ਤਾਂ ਥੋੜ੍ਹਾ ਜਿਹਾ ਦੂਰ ਬਸ ਕਾਰਗਿਲ ਵਾਲੇ ਰਾਹਾਂ ਤੇ।
ਨੇੜੇ ਹੀ ਆ, ਇੱਕ ਸੌ ਨੱਬੇ ਕਿਲੋਮੀਟਰ ਦੂਰ।
ਹਾਂ, ਬਾਈ ਦੇ ਦਾਲ ਚੌਲ
ਬਹੁਤ ਸਵਾਦ।
ਬਸ ਸਰ ਦਾ
ਆਹੋ
ਮੈਂ ਤਾਂ ਡਾਇਟ ਤੇ ਆ, ਮੈਂ ਤਾਂ ਡਾਇਟ ਤੇ ਆ।
ਪ੍ਰੋਟੀਨ ਆਉਣ ਵਾਲਾ ਟਾਈਟ ਤੇ ਨੇ ਬਸ ਆਹੀ ਕੋਈ ਪੰਜ ਛੇ ਆਂਡੇ ਨੇ, ਬਾਲਾ ਬਾਲਾ ਤਾਂ ਬਾਲਾ ਬਾਲਾ ਤਾਂ ਨਹੀਂ ਹੈਗਾ।
ਆਹ ਬਾਹਲੀ ਫੈਟ ਸਟੋਰੇਜ ਬਹੁਤ ਆ ਮੇਰੇ ਕੋਲੇ।
ਤੇ ਬਸ ਇੱਥੋਂ ਖਾ ਪੀ ਕੇ ਰੱਜ ਕੇ ਖਿੱਚਦੇ ਆਂ ਜੀ ਮੋਟਰਸਾਈਕਲ।
ਉਹ ਬੱਲੇ
ਕਿਉਂ ਚੱਲਦਾ ਲਲਜੀਤ ਫਿਰ?
ਆ ਗਿਆ।
Check check check
ਅੱਜ ਜਾਵਾਂਗੇ ਕਾਰਗਿਲ, ਕੱਲ ਨੂੰ ਲੇਹ ਤੇ ਪਰਸੋਂ ਜਾਵਾਂਗੇ ਸਕਾਰਦੂ ਗਿਲਗਿਟ।
ਚੈੱਕ।
ਤੇਰੇ ਸੂਟਾਂ ਦੀ ਉਹ ਨਿੱਕੀ ਜਿਹੀ ਲੈਨ ਨੇ।
ਅਬਰਾਨ ਆ ਨਾ ਜ਼ੰਸਕਾਰ, ਅਮਰਾਰ ਪੈਨਜ਼ਿਲਾ ਕਰਕੇ ਰੈਸਟੋਰੈਂਟ, ਇੱਥੇ ਰੁਕੇ ਆ।
ਅਬਰਾਨ
ਵਾਹਵਾ ਟਾਈਮ ਬਾਅਦ ਰੈਸਟੋਰੈਂਟ ਆਇਆ। ਮੈਂ ਕਹਿੰਦਾ ਪਾਦਮ ਤੋਂ ਆ ਗਿਆ ਮੈਂ ਕਿਹਾ ਪੰਜਾਹ ਕਿਲੋਮੀਟਰ ਤਾਂ।
ਚਾਲੀ ਖਾਈ ਨਗਾ ਭਲਾ ਜਾਂਦੇ ਆ।
ਹਾਂ, ਉਦੋਂ ਬਾਅਦ ਇਹ ਇਕਲੌਤਾ ਹੀ ਆਇਆ ਉਦੋਂ ਦਾ ਹੁਣ ਤੱਕ। ਬਸ ਉਦੋਂ ਖਾ ਪੀ ਕੇ ਫਿੱਟ ਹੋ ਕੇ ਚੱਲਦੇ ਆ। ਤੇ ਝਾਕਾ ਬਾਕਾ ਬਹੁਤ ਜ਼ਿਆਦਾ ਹੀ ਸੋਹਣਾ ਇੱਥੋਂ ਦਾ। ਸੋ ਕਾਰਗਿਲ ਵਾਲਾ ਰਾਹ ਪਾਦਮ ਤੋਂ ਲੈਣ ਦਾ ਡਿਸੀਜਨ ਬਹੁਤ ਸਹੀ ਹੁੰਦਾ ਹੋਇਆ ਹੁਣ ਤੱਕ। ਬਹੁਤ ਹੀ ਸੀਨਿਕ ਰਾਹ, ਕੋਈ ਟ੍ਰੈਫਿਕ ਨਹੀਂ, ਕੋਈ ਬੜੇ ਜੰਗੀ ਪੱਧਰ ਦੀ ਆਫ ਰੋਡਿੰਗ ਨਹੀਂ, ਤੇ ਸੀਨਿਕ ਵਿਊਜ਼ ਐਨੇ ਕਿ ਛੱਡ ਦੋ ਗੱਲਾਂ ਬਸ। ਹਾਂ, ਤੇ ਲੇਕ ਦੇਖੋ ਬਹੁਤ ਸੋਹਣਾ।
ਉੱਤੇ ਦੋ ਹੋਣਗੀਆਂ ਸਟੈਟ ਸੋ ਤੇ ਇੱਕ ਹੋਰ ਸੋ, ਪਤਾ ਨਹੀਂ ਕਿਹੜੀਆਂ ਦੋ ਲੇਕਾਂ ਹੋਣਗੀਆਂ।
ਹਾਂ, ਮਾਹੌਲ ਮਤਲਬ ਪੂਰਾ ਘੈਂਟ ਆ ਇੱਥੇ, ਨਜ਼ਾਰੇਦਾਰ ਕੰਮ ਆ। ਉਹ ਸਾਡੇ ਸਾਰਾ ਰਹੇ ਨੇ। ਬਾਈ ਮਨਿੰਦਰ ਦੀ ਐਂਟਰੀ ਹੁੰਦੀ ਹੋਈ ਚੈੱਕ। ਸੋ ਹਵਾ ਬਹੁਤ ਚੱਲ ਰਹੀ ਆ। ਸੋ ਇਹ ਇੱਕ ਪ੍ਰੋਪਰ Drang drung glacier ਦਾ ਵਿਊ ਤੇ ਕਿਆ ਹੀ ਬਾਤਾਂ ਨੇ ਯਾਰ, ਕਮਾਲਾਂ ਹੀ ਕੀਤੀਆਂ ਪਈਆਂ ਨੇ ਕੁਦਰਤ ਨੇ। ਹਵਾ ਬਹੁਤ ਜ਼ਿਆਦਾ ਤੇਜ਼ ਹੈ ਇੱਥੇ, ਸੁੰਨ ਕਰਨ ਵਾਲਾ ਮਾਹੌਲ ਆ ਪੂਰਾ। ਤੇ ਬਾਈ ਹੁਣੀ ਪਿੱਛੇ ਨੇ ਆਉਂਦੇ ਨੇ ਤੇ ਵਾਹ ਜੀ ਵਾਹ, ਬਹੁਤ ਸੋਹਣੀ ਗੱਲਬਾਤ। ਇੱਥੇ ਬਸ ਕਰਕੇ ਥੋੜੀ ਮੋਟੀ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਤੁਰਦੇ ਆਂ। ਕਾਰਗਿਲ ਹਜੇ ਵੀ ਲਗਭਗ ਡੇਢ ਸੌ ਕਿਲੋਮੀਟਰ ਹੈਗਾ ਤੇ ਆਥਣ ਹੋ ਜਾਣੇ ਆ ਪਹੁੰਚਦਿਆਂ ਨੂੰ। ਇਹ ਨੇ ਜੀ ਟਵਿਨ ਲੇਕਸ, ਸ਼ਾਨਦਾਰ ਝਾਕਾ ਬਾਕਾ ਯਾਰ, ਪੂਰੀ ਘੈਂਟ ਗੱਲਬਾਤ। ਪਿੱਛੇ ਬਰਫਾਂ ਨਾਲ ਲੱਦੇ ਮਹਾ ਪਹਾੜ, ਪਰਾਂ ਮਹਿੰਦਾ ਹੋਇਆ ਗਲੇਸ਼ੀਅਰ ਜੰਮਿਆ ਹੋਇਆ, ਤੇ ਇੱਥੇ ਦੋ ਲੇਕਸ। ਤੇ ਉਹ ਉੱਥੇ ਬਾਈ ਹੁਣੀ ਕੈਂਪਿੰਗ ਕਰਦੇ ਲੱਗਦੇ ਨੇ ਮੈਨੂੰ ਲੱਗਦਾ। ਪਰ ਮਾਹੌਲ ਸ਼ਾਨਦਾਰ ਵੀਰੇ, ਇੱਕ ਨੰਬਰ ਮਾਹੌਲ ਪੂਰਾ।
ਸੋ ਹਵਾ 'ਚ ਤੈਰਦੇ ਹੋਏ ਕਾਂ ਵੀਰ ਹੋਣੀ ਇੱਥੇ ਦੇ, ਵਾਹ ਜੀ ਵਾਹ।
ਉਹ ਬੱਲੇ, ਉਹ ਮੇਰੇ ਵੱਲੋਂ ਇਹਦੀ ਰੇਟ ਦੇ ਉੱਤੇ ਪੰਜ ਸੌ।
ਚੈੱਕ ਚੋਬਰ ਨਜ਼ਾਰੇ ਲੈਂਦੇ ਹੋਏ ਪੂਰੇ।
ਉਹ ਲੈ ਗਿਆ ਪੰਜ ਸੌ, ਲੈ ਗਿਆ ਬਈ ਪੰਜ ਸੌ। ਉਹ ਲੈ ਗਿਆ ਪੰਜ ਸੌ ਜ਼ੰਸਕਰ ਵਾਲਾ।
ਚੈੱਕ
ਚੂਹਾ ਗਰਾਊਂਡ ਵੀ ਦੇਖਣੀ ਆਪਾਂ, ਕਿੱਥੇ ਆ ਉਹ?
ਹੈ
ਉਹ ਕਹਿੰਦਾ ਚੂਹੇ ਬਹੁਤ ਆ ਇੱਥੇ ਕਿਤੇ।
ਅੱਗੇ ਆ ਕਿਤੇ ਫਿਰ ਉਹ।
ਰਾਹ ਵਾਲੀਆਂ ਵੀਰੇ ਕਿਆ ਹੀ ਬਾਤਾਂ ਨੇ। ਹਰ ਥੋੜੇ ਟਾਈਮ ਬਾਅਦ ਲੈਂਡਸਕੇਪ ਇੰਨਾ ਕੁ ਘੈਂਟ ਹੁੰਦਾ ਕਿ ਰੁਕੇ ਬਿਨਾਂ, ਵੀਡੀਓ ਬਣਾਏ ਬਿਨਾਂ ਆਪਾਂ ਕਹਦੇ ਵੀ ਰਿਹਾ ਨਹੀਂ ਜਾ ਰਿਹਾ। ਤੇ ਅੱਜ ਕਿਹੜਾ ਥਰਡ ਰਾਹ ਖੁੱਲਿਆ ਨਾ ਨਾਲ ਉਧਰ ਨੂੰ ਲੇਹ ਬੰਨੀ ਨੂੰ, ਉਹਦੇ ਕਰਕੇ ਟ੍ਰੈਫਿਕ ਵੀ ਜਮ੍ਹਾਂ ਹੀ ਨਹੀਂ ਹੈਗੀ ਇੱਥੇ। ਮੈਂ ਕਹਿੰਦਾ ਮਸਾਂ ਸਾਨੂੰ ਇੱਕ ਰਾਈਡਰ ਮਿਲਿਆ, ਉਹ ਵੀ ਕਾਰਗਿਲ ਬੰਨੀਓਂ ਆ ਰਿਹਾ ਸੀ। ਜਾਣ ਵਾਲਾ ਨਾ ਕੋਈ ਕਾਰ ਨਾ ਕੋਈ ਬਾਈਕ, ਕੁਛ ਨਹੀਂ ਮਿਲਿਆ। ਤੇ ਵਿਊ ਦੇਖੋ ਵੀਰੇ, ਕਿਆ ਹੀ ਬਾਤਾਂ ਨੇ ਕੁਦਰਤ ਦੀਆਂ ਯਾਰ, ਵਾਹ ਜੀ ਵਾਹ। ਖੈਰ ਅਸੀਂ ਹੋਈ ਤਾਂ ਲੇਟ ਹੀ ਜਾਂਦੇ ਆ, ਪਰ ਰੁਕੇ ਬਿਨਾਂ ਰਿਹਾ ਵੀ ਨਹੀਂ ਜਾਂਦਾ। ਸੋ
ਮੈਨੂੰ ਲੱਗਦਾ ਉਹ ਨੂਨ ਹੋਣੀ ਜਿਹੜੀ ਉਹ ਉੱਪਰ ਆ ਤੇ ਇੱਧਰ ਨਹੀਂ ਕੁੰਨ।
ਸੋ ਇਹ ਨੇ ਜ਼ੰਸਕਰ ਵੈਲੀ ਦੇ ਸਭ ਤੋਂ ਉੱਚੀਆਂ ਚੋਟੀਆਂ ਨੋਨ ਤੇ ਪੁਨ, ਠੀਕ ਆ। ਸੋ ਬਾਈ ਸਾਨੂੰ ਦੱਸ ਕੇ ਗਏ ਨੇ, ਸਾਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਸੀ। ਸਭ ਤੋਂ ਉੱਚੀਆਂ ਚੋਟੀਆਂ ਨੋਨ ਤੇ ਪੁਨ। ਬਾਕੀ ਬਾਈ ਸੰਦੀਪ ਇੱਧਰ ਪਹਿਲਾਂ ਆਇਆ ਹੋਇਆ, ਤਾਂ ਇਹਨੂੰ ਥੋੜ੍ਹਾ ਜਿਹਾ ਗਿਆਨ ਵੱਧਦਾ ਇਸ ਮਸਲੇ ਦਾ। ਜ਼ੰਸਕਰ ਵੈਲੀ 'ਚ ਆਪਾਂ ਫਿਰ ਰਹੇ ਹਾਂ, ਕਾਰਗਿਲ ਬੰਨੀ ਆਪਾਂ ਜਾ ਰਹੇ ਹਾਂ ਪਾਦੁਮ ਤੋਂ, ਤੇ ਕਾਰਗਿਲ ਹਜੇ ਹੈਗਾ ਖੈਰ ਸੌ ਕਿਲੋਮੀਟਰ, ਤੇ ਲੱਗਦਾ ਵੀ ਹਨੇਰਾ ਹੋ ਹੀ ਜਾਣਾ ਪਹੁੰਚਦਿਆਂ ਨੂੰ। ਵਾਹ ਜੀ ਵਾਹ। ਚੱਲੀਏ ਵੀਰੇ,
ਸ਼ੁਰੂ ਕਰੋ।
ਕਾਰਗਿਲ ਪਹੁੰਚ ਗਏ ਤੇ ਬਹੁਤ ਸੋਹਣਾ ਸਫ਼ਰ ਰਿਹਾ ਅੱਜ ਦਾ। ਸੁਰੂ ਦਰਿਆ ਦੇ ਕੋਲੇ ਜਾ ਕੇ ਝਾਕਾ ਬਾਕਾ ਕਰਕੇ ਆਵਾਂਗੇ। ਹਵਾ ਬਹੁਤ ਚੱਲ ਰਹੀ ਹੈਗਾ, ਠੰਡ ਵੀ ਬਹੁਤ ਜੰਗੀ ਪੱਧਰ ਦੀ ਖੈਰ ਇੱਥੇ। ਤੇ ਸ਼ਾਮ ਦਾ ਵੇਲਾ ਹੋ ਗਿਆ, ਤਕਰੀਬਨ ਤਕਰੀਬਨ ਪੌਣੇ ਅੱਠ ਵੱਜ ਚੁੱਕੇ ਨੇ। ਇੱਥੇ ਇਹਨਾਂ ਦੀਆਂ ਅਜ਼ਾਨ ਦੀਆਂ ਆਵਾਜ਼ਾਂ ਚੱਲੀ ਜਾ ਰਹੀਆਂ ਨੇ ਤੇ ਮਾਹੌਲ ਵਧੀਆ। ਖੈਰ ਕਹਿਣ ਤੋਂ ਭਾਵ ਕੱਲ੍ਹ ਨੂੰ ਇੱਥੋਂ ਹੀ ਖਿੱਚਾਂਗੇ ਮੋਟਰਸਾਈਕਲ ਲੇਹਪ੍ਰੀਤ ਸਿੰਘ ਨੂੰ।